ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫੇਰ ਤੋਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਜੇ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਮਾਲਵੇ ਦੇ ਪ੍ਰਸਿੱਧ ਇਤਿਹਾਸਿਕ ਪਿੰਡ ਤਖਤਪੁਰਾ ਸਾਹਿਬ ਨੂੰ, ਜਿਹੜੀ ਕਿ ਤਿੰਨ ਪਾਤਸ਼ਾਹੀਆਂ ਦੇ ਚਰਨ ਛੋਹ ਪ੍ਰਾਪਤ ਹੈ। ਦੂਸਰੀ ਉਦਾਸੀ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਵੱਖ-ਵੱਖ ਸਥਾਨਾਂ ਤੋਂ ਹੁੰਦੇ ਹੋਏ ਇੱਥੇ ਪਧਾਰੇ ਸਨ। ਭਾਈ ਬਾਲਾ ਜੀ ਤੇ ਮਰਦਾਨਾ ਜੀ ਇੱਥੇ ਸਵਾ ਮਹੀਨਾ ਗੁਰੂ ਨਾਨਕ ਸਾਹਿਬ ਜੀ ਨਾਲ ਹੀ ਠਹਿਰੇ ਸਨ। ਉਸ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਜਾਂਦੇ ਸਮੇਂ ਇੱਥੇ ਕਰੀਬ ਸਵਾ ਮਹੀਨਾ ਠਹਿਰੇ ਸਨ। ਇਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਤਾਂ ਉਹ ਰਾਏਕੋਟ ਤੋਂ ਹੁੰਦੇ ਹੋਏ ਲੰਮੇ ਜੱਟਪੁਰਾ ਅਤੇ ਚੱਕਰ ਅਥਾਵਾਂ ਤੋਂ ਹੁੰਦੇ ਹੋਏ ਇੱਥੇ ਪਹੁੰਚੇ ਸਨ। ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਪਹੁੰਚੇ ਸਨ ਤਾਂ ਉਸ ਵਕਤ ਕਿਹਾ ਜਾਂਦਾ ਹੈ ਕਿ ਪਾਣੀ ਦੀ ਬਹੁਤ ਵੱਡੀ ਘਾਟ ਸੀ, ਤਾਂ ਉਸ ਸਮੇਂ ਗੁਰੂ ਜੀ ਨੇ ਘੋੜੀ ਤੋਂ ਸੂਮਾ ਮਰਵਾ ਕੇ ਇੱਥੇ ਪਾਣੀ ਕੱਢਿਆ ਸੀ ਤੇ ਸਰੋਵਰ ਪ੍ਰਗਟ ਕੀਤਾ ਸੀ। ਜਿਵੇਂ ਚਾਲੀ ਮੁਕਤਿਆਂ ਦੀ ਯਾਦ ਵਿੱਚ ਮੁਕਤਸਰ ਵਿਖੇ ਤਿੰਨ ਰੋਜ਼ਾ ਮਾਘੀ ਦਾ ਮੇਲਾ ਭਰਦਾ ਹੈ, ਉਵੇਂ ਤਖਤਪੁਰਾ ਸਾਹਿਬ ਵਿਖੇ ਵੀ ਭਾਰੀ ਜੋੜ ਮੇਲਾ ਲੱਗਦਾ ਹੈ। ਇਤਿਹਾਸਕ ਪਿੰਡ ਤਖਤਪੁਰਾ ਸਾਹਿਬ, ਇੱਥੇ ਆਲੀਸ਼ਾਨ ਗੁਰਦੁਆਰਾ ਸਾਹਿਬ ਦੀਆਂ ਤਿੰਨੋਂ ਇਮਾਰਤਾਂ ਸੰਤ ਬਾਬਾ ਦਰਬਾਰਾ ਸਿੰਘ ਜੀ ਲੋਪੋ ਵਾਲਿਆਂ ਦੀ ਦੇਣ ਹੈ। ਉਹਨਾਂ ਨੇ ਹੀ ਇਹਨਾਂ ਇਮਾਰਤਾਂ ਦੀ ਉਸਾਰੀ ਕਰਵਾਈ ਹੈ। ਉਹਨਾਂ ਨੇ ਇਹਨਾਂ ਤਿੰਨਾਂ ਪਾਤਸ਼ਾਹੀਆਂ ਦੀ ਯਾਦ ਵਿੱਚ ਬਹੁਤ ਸੋਹਣੇ ਦਰਬਾਰ ਸਜਾਏ ਹੋਏ ਹਨ। ਇਸ ਗੁਰਦੁਆਰੇ ਦਾ ਜਿਹੜਾ ਪ੍ਰਬੰਧ ਵਾ, ਉਹ ਹੁਣ ਸ਼੍ਰੋਮਣੀ ਗੁਰਵੰ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤਾ ਗਿਆ ਹੈ। ਅੱਜ ਆਪਾਂ ਆਏ ਹਾਂ ਇਸ ਅਸਥਾਨ 'ਤੇ, ਬੱਚਿਆਂ ਨੂੰ ਨਵਾਉਣ ਲੈ ਕੇ ਆਏ ਹਾਂ, ਕਿਉਂਕਿ ਇੱਕ ਸਾਡਾ ਘਰ ਦਾ ਬੱਚਾ, ਉਹਨੂੰ ਸਕਿਨ ਪ੍ਰੋਬਲਮ ਆ ਅਤੇ ਆਪਾਂ ਨੂੰ ਕਿਸੇ ਤੋਂ ਪਤਾ ਲੱਗਿਆ ਸੀ ਵੀ ਇੱਥੇ ਜੇ ਆਪਾਂ ਸ਼ਰਧਾ ਨਾਲ ਇਸ਼ਨਾਨ ਕਰਵਾ ਕੇ ਲੈ ਕੇ ਜਾਂਦੇ ਹਾਂ ਤਾਂ ਜਿਹੜੇ ਚਮੜੀ ਦੇ ਰੋਗ ਆ ਉਹ ਕੱਟੇ ਜਾਂਦੇ ਨੇ। ਸੋ ਆਪਾਂ ਆਏ ਹਾਂ, ਨਾਲੇ ਆਪਾਂ ਬਹਾਨੇ ਨਾਲ ਇਸ ਜਗ੍ਹਾ 'ਤੇ ਮੱਥਾ ਟੇਕਾਂਗੇ ਅਤੇ ਨਾਲੇ ਇਸ ਜਗ੍ਹਾ ਦੇ ਦਰਸ਼ਨ ਕਰਾਂਗੇ।
ਦਸਵੇਂ ਪਾਤਸ਼ਾਹ ਜੀ ਦੇ ਦਰਬਾਰ ਤੋਂ ਬਾਅਦ, ਮੱਥਾ ਟੇਕਣ ਤੋਂ ਬਾਅਦ ਆਪਾਂ ਚੱਲੇ ਹਾਂ ਦਰਬਾਰ ਪਹਿਲੀ ਪਾਤਸ਼ਾਹੀ ਤੇ ਦਰਬਾਰ ਛੇਵੀਂ ਪਾਤਸ਼ਾਹੀ। ਆਪਣੇ ਨਾਲ ਦੋਨੇ ਬੱਚੇ ਨਿੱਕੇ ਨਰੈਣ ਤੇ ਸਾਡਾ ਇੰਦਰ ਵੀ ਚੱਲੇ ਆ। ਜਿਹੜੀ ਤੁਸੀਂ ਪਹਿਲੀ ਇਮਾਰਤ ਦੇਖ ਰਹੇ ਹੋ, ਇਹ ਇਮਾਰਤ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਯਾਦ ਵਿੱਚ ਬਣਾਈ ਗਈ ਹੈ ਤੇ ਜੋ ਆਖਰੀ ਇਮਾਰਤ ਹੈ ਉਸ ਦੇ ਨਾਲ ਵਾਲੀ, ਉਹ ਪਹਿਲੇ ਪਾਤਸ਼ਾਹ ਜੀ ਦੀ ਯਾਦ ਵਿੱਚ ਬਣਾਈ ਗਈ ਹੈ। ਸਾਰੀਆਂ ਹੀ ਇਮਾਰਤਾਂ ਦੇ ਵਿੱਚ ਉਹਨਾਂ ਦਾ ਇਤਿਹਾਸ ਲਿਖਿਆ ਹੋਇਆ ਵਾ। ਜਿਵੇਂ ਦਸਵੇਂ ਪਾਤਸ਼ਾਹ ਜੀ ਦੇ ਬਾਹਰ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਲਿਖਿਆ ਹੋਇਆ ਹੈ, ਉਸੇ ਤਰ੍ਹਾਂ ਹਰਗੋਬਿੰਦ ਜੀ ਦੇ ਦਰਬਾਰ ਦੇ ਸਾਹਿਬ ਇਹਨਾਂ ਦਾ ਇਤਿਹਾਸ ਲਿਖਿਆ ਹੋਇਆ ਹੈ।
ਕਿਹਾ ਜਾਂਦਾ ਹੈ ਕਿ ਪੰਦਰਾਂ ਸੌ ਸਤਾਹਠ ਈਸਵੀ ਵਿੱਚ ਜਦੋਂ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਵੇਲੇ ਇੱਥੇ ਆਏ ਸੀ ਤਾਂ ਇੱਥੇ ਇੱਕ ਝਿੜੀ ਸੀ ਅਤੇ ਇੱਥੇ ਦੋ ਜੋਗੀ ਰਹਿੰਦੇ ਸੀ। ਇੱਕ ਦਾ ਨਾਂ ਸੀ ਭਰਥਰੀ ਅਤੇ ਦੂਸਰੇ ਦਾ ਨਾਂ ਸੀ ਗੋਪੀ ਚੰਦ। ਆਪਸ ਵਿੱਚ ਦੋਨੇ ਮਾਮਾ ਭਾਣਜਾ ਸਨ। ਇੱਕ ਮਿੱਥ ਅਨੁਸਾਰ ਇਹ ਕਿਹਾ ਜਾਂਦਾ ਵਾ ਕਿ ਜਦੋਂ ਗੁਰੂ ਨਾਨਕ ਦੇਵ ਜੀ ਸੁਮੇਰ ਪਰਬਤ 'ਤੇ ਜੋਗੀਆਂ ਜੋਗੀਆਂ ਕੋਲ ਗਏ ਸੀ ਤਾਂ ਉੱਥੇ ਜਾ ਕੇ ਗੁਰੂ ਜੀ ਨੇ ਭਰਥਰੀ ਨੂੰ ਕਿਹਾ ਸੀ ਕਿ ਤੇਰਾ ਜਿਹੜਾ ਸੰਜੋਗ ਆ ਉਹ ਜੂਨਾਗੜ੍ਹ ਦੀ ਰਾਜਕੁਮਾਰੀ ਨਾਲ ਹੈ। ਜੇ ਤੂੰ ਉੱਥੇ ਪਹੁੰਚ ਜਾਵੇਂਗਾ ਛੇਤੀ ਤਾਂ ਤੇਰਾ ਜਿਹੜਾ ਵਿਆਹ ਹੈ ਉਹਦੇ ਨਾਲ ਹੋ ਜਾਵੇਗਾ, ਨਹੀਂ ਤਾਂ ਉਸ ਰਾਜਕੁਮਾਰੀ ਨੇ ਮਰ ਜਾਣਾ ਹੈ ਅਤੇ ਤੈਨੂੰ ਉਸ ਨਾਲ ਵਿਆਹ ਕਰਾਉਣ ਦੇ ਲਈ ਅਗਲਾ ਜਨਮ ਲੈਣਾ ਪੈਣਾ ਹੈ। ਪਰ ਇੰਨੀ ਜਲਦੀ ਉਹ ਪਹੁੰਚ ਨਹੀਂ ਸੀ ਸਕਦਾ। ਤਾਂ ਭਰਥਰੀ ਨੇ ਜੋਗੀਆਂ ਸਿੱਧਾਂ ਨੂੰ ਕਿਹਾ ਕਿ ਮੈਨੂੰ ਆਪਣੀ ਸ਼ਕਤੀ ਨਾਲ ਜੂਨਾਗੜ੍ਹ ਪਹੁੰਚਾ ਦਿਓ, ਪਰ ਕਿਸੇ ਦੀ ਵੀ ਜਿਹੜੀ ਸ਼ਕਤੀ ਸੀ ਇੱਥੇ ਕੰਮ ਨਹੀਂ ਸੀ ਕਰ ਸਕੀ। ਤਾਂ ਗੁਰੂ ਨਾਨਕ ਦੇਵ ਜੀ ਨੇ ਭਰਥਰੀ ਨੂੰ ਸਿਰਫ ਇੱਕ ਪਹਿਰ ਦੇ ਵਿੱਚ ਹੀ ਜੂਨਾਗੜ੍ਹ ਪਹੁੰਚਾ ਦਿੱਤਾ ਸੀ ਅਤੇ ਉੱਥੇ ਉਸਦਾ ਵਿਆਹ, ਭਰਥਰੀ ਦਾ ਵਿਆਹ ਸੀ ਜਿਹੜਾ, ਉੱਥੋਂ ਦੀ ਰਾਜਕੁਮਾਰੀ ਨਾਲ ਹੋ ਗਿਆ ਸੀ। ਤਾਂ ਗੁਰੂ ਜੀ ਨੇ ਉਸ ਨੂੰ ਇੱਥੇ ਵਸਣ ਦਾ ਉਪਦੇਸ਼ ਦਿੱਤਾ ਸੀ। ਕਿਹਾ ਜਾਂਦਾ ਹੈ ਕਿ ਇੱਥੇ ਇੱਕ ਸਿੰਘ ਹੋਇਆ ਸੀ ਜਿਸ ਦਾ ਨਾਂ ਸੀ ਜੱਕੋ। ਤਾਂ ਜੱਕੋ ਨੇ ਭਰਥਰੀ ਨੂੰ ਕੁਝ ਕੌੜੇ ਬੋਲ ਬੋਲੇ ਸਨ ਤਾਂ ਜਿਹੜਾ ਭਰਥਰੀ ਸੀ ਉਹ ਗੁੱਸੇ ਵਿੱਚ ਆ ਗਿਆ ਸੀ ਅਤੇ ਉਸਦੇ ਗੁੱਸਾ ਹੀ ਇੰਨਾ ਕ੍ਰੋਧ ਜ਼ਿਆਦਾ ਸੀ ਉਹਦੀਆਂ ਨਜ਼ਰਾਂ ਦਾ ਕਿ ਉਸਨੇ ਉਸ ਸਿੰਘ ਦੇ ਜਿਹੜੇ ਮੂੰਹ 'ਤੇ ਦਾਗ ਪਾ ਦਿੱਤੇ ਸੀ। ਤਾਂ ਗੁਰੂ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਨੇ ਉਸ ਨੂੰ ਜਿਹੜਾ ਇੱਥੇ ਤਲਾਬ ਬਣਿਆ ਹੋਇਆ ਹੈ ਤਾਂ ਇੱਥੇ ਇਸ਼ਨਾਨ ਕਰਨ ਦੇ ਲਈ ਕਿਹਾ ਸੀ। ਤਾਂ ਉਸ ਇਸ਼ਨਾਨ ਕਰਨ ਤੋਂ ਬਾਅਦ ਜਿਹੜੇ ਉਹਦੇ ਮੂੰਹ 'ਤੇ ਦਾਗ ਧੱਬੇ ਪਏ ਸੀ ਉਹ ਦੂਰ ਹੋ ਗਏ ਸੀ। ਇਹ ਜਿਹੜਾ ਇਤਿਹਾਸ ਹੈ ਇਹ ਇੱਥੇ ਲਿਖਿਆ ਹੋਇਆ ਵਾ ਅਤੇ ਆਪਾਂ ਉਹੀ ਤੁਹਾਨੂੰ ਪੜ੍ਹ ਕੇ ਸੁਣਾਇਆ ਵਾ। ਅਤੇ ਇਸ ਕਰਕੇ ਆਪਾਂ ਨੂੰ ਇਹ ਪਤਾ ਚੱਲਦਾ ਵੀ ਤਿੰਨ ਪਾਤਸ਼ਾਹ ਸੀ ਜਿਨ੍ਹਾਂ ਨੇ ਇੱਥੇ ਚਰਨ ਪਾਏ ਅਤੇ ਆਪਣਾ ਜਿਹੜਾ ਇਤਿਹਾਸ ਹੈ ਬਹੁਤ ਹੀ ਮਹਾਨ ਹੈ। ਇੱਕੋ ਜਗ੍ਹਾ 'ਤੇ ਤਿੰਨ ਪਾਤਸ਼ਾਹੀਆਂ ਦੇ ਚਰਨ ਛੋਹ ਪ੍ਰਾਪਤ ਹੋਵੇ ਤਾਂ ਜੇਕਰ ਆਪਣੇ 'ਚ ਸ਼ਰਧਾ ਹੋਵੇ ਤਾਂ ਆਪਾਂ ਗੁਰੂ ਜੀ ਤੋਂ ਸਭ ਕੁਛ ਮੰਗ ਸਕਦੇ ਹਾਂ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਜਿਹੜਾ ਅੱਜ ਦਾ ਵਲੋਗ ਆ ਚੰਗਾ ਲੱਗਿਆ ਹੋਊਗਾ। ਜੇ ਚੰਗਾ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਧਾਰਮਿਕ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੇ ਕਰਿਆ ਕਰੋ।